ਵੀਰ ਬਾਦਲ ਸਾਹਿਬ ਕਹਿੰਦੇ ਹੁੰਦੇ ਆ, ਆ ਹਜੇ ਵੀ ਲਿਖਿਆ ਉਹਨਾਂ ਦਾ, ਮੈਂ ਜਦੋਂ ਪਹਿਲੇ ਕਬੂਤਰ ਲੈਣ ਗਿਆ ਸੀ, ਕਹਿੰਦੇ ਪੁੱਤ ਕਬੂਤਰ ਉੱਡਦੇ ਆ, ਅਕਲ ਨਕਲ ਤੇ ਮਿਹਰ, ਬਾਜੀ ਜਿੱਤੀ ਜਾਂਦੀ ਫੇਰ।
ਹੂੰ ਕੀ ਹਾਂ ਹਾਂ
ਅਕਲ, ਨਕਲ ਤੇ ਮਿਹਰ, ਬੰਦੇ ਨੂੰ ਨਕਲ ਮਾਰਨੀ ਆਉਣੀ ਬਹੁਤ ਜ਼ਰੂਰੀ ਆ, ਅਕਲ ਨਾ ਵੱਜੂ।
ਉਹ ਵੀ ਅਕਲ ਨਾਲ ਵੱਜੂ।
ਫਿਰ ਮਿਹਰ ਚਾਹੀਦੀ ਆ ਪਰਮਾਤਮਾ ਦੀ, ਫੇਰ ਬਾਜੀ ਜਿੱਤੀ ਜਾਂਦੀ ਆ।
ਹਾਂ ਹਾਂ ਉਹ ਕੀ ਲਿਖਿਆ ਉਹਨਾਂ ਨੇ?
ਉਹਨਾਂ ਨੇ ਬੋਲਿਆ ਸੀ, ਮੈਂ ਉਹ ਉੱਥੇ ਲਿਖੀ ਫਿਰਦਾ ਸਾਹਮਣੇ ਅਲਮਾਰੀ ਆ ਇੱਧਰ ਬਾਹਰਲੇ ਪਾਸੇ, ਉੱਥੇ ਉਵੇਂ ਹੀ ਲਿਖਿਆ ਉਹਨਾਂ ਦੀ ਵਰਡਿੰਗ, ਅਕਲ ਨਕਲ ਤੇ ਮਿਹਰ, ਬਾਜੀ ਜਿੱਤੀ ਜਾਂਦੀ ਫੇਰ।
ਅੱਛਾ,
ਮੈਂ ਉਹ ਇੱਥੇ ਪਾ ਲਏ
ਉਹ ਸ਼ਬਦ ਉਹ ਜਾਨੀ ਉਹ ਉੱਥੇ ਵੀ ਲਿਖਤੇ ਤੇ ਦਿਲ 'ਚ ਤਾਂ ਪਏ।
ਦਿਲ ਤੇ ਰੱਖ ਲੈ ਵੀ ਨਕਲ ਮਾਰਨੀ ਜ਼ਰੂਰੀ ਆ, ਚੰਗੇ ਪਲੇਅਰ ਦੀ ਨਕਲ ਮਾਰੋ
ਇੱਕ ਗੱਲ ਹੋਰ ਵੀ ਆ ਕਬੂਤਰਬਾਜੀ 'ਚ ਜੋਤ ਵੀ, ਜਿਹੜੀ ਤੁਸੀਂ ਵੀ ਦੱਸੀ ਆ ਤੇ ਅੱਜ ਵੀ ਆ, ਵੀ ਇਹ ਬਾਈ ਜੀ ਖੇਡ ਬਦਲਦੇ ਸ਼ਦਲਦੇ, ਕਬੂਤਰ ਬਦਲਦੇ ਸ਼ਦਲਦੇ, ਵੀ ਉਹੀ ਬਾਈ ਜੀ ਆਪਾਂ ਚੱਲੀ ਚੱਲੀਏ ਵੀ ਉਹ ਵੀ ਡਾਊਨਫਾਲ ਦਾ ਹੈਗੀ ਗੱਲਬਾਤ।
ਜੇ ਮੰਨੋ ਵੀ। ਬਿਲਕੁਲ ਬਿਲਕੁਲ, ਡਾਊਨਫਾਲ ਦਾ ਮੇਨ ਰੀਜ਼ਨ ਹੀ ਕਬੂਤਰ ਸੇਮ ਰੱਖਣੇ ਆ। ਤੇ ਬੰਦੇ ਨੂੰ ਇੱਕ ਕਬੂਤਰਬਾਜ਼ ਬਹੁਤ ਆਪਣੇ ਬੜੀ ਵੱਡੀ ਗੱਲ ਆ। ਮੈਂ ਪਹਿਲਾਂ ਪਹਿਲਾਂ ਸੋਚਦਾ ਸੀ, ਮੈਂ ਆਪਾਂ ਕਹਿੰਦੇ ਤਾਂ ਹੈ ਨਹੀਂ ਸੀ ਕਿਸੇ ਨੂੰ, ਯਾਰ ਜੋਤ ਚ ਕਬੂਤਰਾਂ ਦੀ ਭੁੱਖ ਬਹੁਤ ਆ ਬਾਈ, ਜਿਹੜਾ ਬੰਦਾ ਭੁੱਖਾ ਨਹੀਂ ਉਹ ਕਾਮਯਾਬ ਹੀ ਨਹੀਂ।
ਹੂੰ ਹੂੰ
ਸ਼ੌਕ ਦੀ ਭੁੱਖ ਹੋਣੀ ਬਹੁਤ ਜ਼ਰੂਰੀ ਆ।
ਹਾਂ
ਮੈਨੂੰ ਤਾਂ ਕੋਈ ਜਵਾਕ ਗਿਆਨ ਦਊ, ਮੈਂ ਉਹਦੇ ਪੈਰਾਂ 'ਚ ਬਹਿ ਕੇ ਗਿਆਨ ਮੰਗੂ, ਬਾਈ ਦੱਸ ਕੀ ਹਿਸਾਬ ਕਿਤਾਬ ਆ, ਤੇਰਾ ਕਬੂਤਰ ਕਿਵੇਂ ਸੈੱਟ ਹੋਇਆ, ਸਾਡਾ ਕਿਵੇਂ।
ਹਾਂ
ਮੈਂ ਤਾਂ ਗਿਆਨ ਦਾ ਭੁੱਖਾ, ਮੈਂ ਤਾਂ ਜਿੱਥੋਂ ਮਿਲੂ ਮੈਂ ਤਾਂ ਉੱਥੋਂ ਲੈਣ ਜਾਊਂ ਗਿਆਨ।
ਉਹ ਭੁੱਖ ਚਾਹੀਦੀ ਆ,
ਜ਼ਰੂਰੀ ਆ ਜੀ, ਇਹ ਗੇਮ ਲਈ ਭੁੱਖ ਬਹੁਤ ਜ਼ਰੂਰੀ ਆ ਗਿਆਨ ਦੀ।
ਅਕਲ ਆਪਦੀ ਤੇ ਭੁੱਖ ਚਾਹੀਦੀ ਆ।
ਬਾਦਲ ਜਸਵੀਰ ਬਾਦਲ ਸਾਹਿਬ ਕਹਿੰਦੇ ਹੁੰਦੇ ਆ, ਆ ਹਜੇ ਵੀ ਲਿਖਿਆ ਉਹਨਾਂ ਦਾ, ਮੈਂ ਜਦੋਂ ਪਹਿਲੇ ਕਬੂਤਰ ਲੈਣ ਗਿਆ ਸੀ, ਕਹਿੰਦੇ ਪੁੱਤ ਕਬੂਤਰ ਉੱਡਦੇ ਆ, ਅਕਲ ਨਕਲ ਤੇ ਮਿਹਰ, ਬਾਜੀ ਜਿੱਤੀ ਜਾਂਦੀ ਫੇਰ।
ਹੂੰ ਕੀ ਹਾਂ ਹਾਂ
ਅਕਲ, ਨਕਲ ਤੇ ਮਿਹਰ, ਬੰਦੇ ਨੂੰ ਨਕਲ ਮਾਰਨੀ ਆਉਣੀ ਬਹੁਤ ਜ਼ਰੂਰੀ ਆ, ਅਕਲ ਨਾ ਵੱਜੂ।
ਉਹ ਵੀ ਅਕਲ ਨਾਲ ਵੱਜੂ।
ਫਿਰ ਮਿਹਰ ਚਾਹੀਦੀ ਆ ਪਰਮਾਤਮਾ ਦੀ, ਫੇਰ ਬਾਜੀ ਜਿੱਤੀ ਜਾਂਦੀ ਆ।
ਹਾਂ ਹਾਂ ਉਹ ਕੀ ਲਿਖਿਆ ਉਹਨਾਂ ਨੇ?
ਉਹਨਾਂ ਨੇ ਬੋਲਿਆ ਸੀ, ਮੈਂ ਉਹ ਉੱਥੇ ਲਿਖੀ ਫਿਰਦਾ ਸਾਹਮਣੇ ਅਲਮਾਰੀ ਆ ਇੱਧਰ ਬਾਹਰਲੇ ਪਾਸੇ, ਉੱਥੇ ਉਵੇਂ ਹੀ ਲਿਖਿਆ ਉਹਨਾਂ ਦੀ ਵਰਡਿੰਗ, ਅਕਲ ਨਕਲ ਤੇ ਮਿਹਰ, ਬਾਜੀ ਜਿੱਤੀ ਜਾਂਦੀ ਫੇਰ।
ਅੱਛਾ,
ਮੈਂ ਉਹ ਇੱਥੇ ਪਾ ਲਏ
ਉਹ ਸ਼ਬਦ ਉਹ ਜਾਨੀ ਉਹ ਉੱਥੇ ਵੀ ਲਿਖਤੇ ਤੇ ਦਿਲ 'ਚ ਤਾਂ ਪਏ।
ਦਿਲ ਤੇ ਰੱਖ ਲੈ ਵੀ ਨਕਲ ਮਾਰਨੀ ਜ਼ਰੂਰੀ ਆ, ਚੰਗੇ ਪਲੇਅਰ ਦੀ ਨਕਲ ਮਾਰੋ। ਹੁਣ ਇੱਥੇ ਮਾੜੇ ਦੀ ਨਕਲ ਮਾਰ ਕੇ ਮਾਰੀਏ ਟੋਬੇ 'ਚ ਬਾੜ ਲਈਏ, ਕੀ ਫਾਇਦਾ
ਟੋਬੇ 'ਚ ਬੈਠਾ ਹੂੰ ਜੋਤਵੀਰ ਕਦੇ?
ਬਾਈ। ਟੋਬੇ 'ਚ ਅੱਜ ਤੱਕ ਬੈਠਾ ਸੱਤੇ ਯਾਰ, ਸਹੀ ਗੱਲ ਹੁਣ ਦੀ ਇੱਕ ਜਗੇੜੇ ਕਬੂਤਰ ਸਾਂਭਿਆ ਸੀ, ਐਕਤੀ ਦੀ ਗੱਲ ਆ।
ਹਾਂ ਹਾਂ
ਟੋਬੇ ਨੂੰ ਜਾਂਦਾ ਜ਼ਰੂਰ ਸੀ ਗੁੱਛ ਮਾਰ ਕੇ, ਪਰ ਵਿੱਚ ਨਹੀਂ ਡੁੱਬਿਆ ਕਦੇ ਅੱਜ ਤੱਕ। ਜਦੋਂ ਨਹੀਂ ਵੀ ਖੇਡ ਆਉਂਦੀ ਸੀ ਟੋਬੇ 'ਚ ਨਹੀਂ ਬੈਠਾ
ਹਾਂ ਜਾਣੀ ਇਹ ਗੱਲ ਪੱਕੀ ਆ
ਜਮਾ ਬਾਈ ਜੀ, ਜਮਾ। ਕੋਈ ਮੂੰਹ ਤੇ ਕਹੇ ਵੀ ਟੋਬੇ ਤੇ ਬੈਠਾ ਅੱਜ ਤੱਕ ਨਾ ਵੀ ਟੋਬੇ 'ਚ ਬਹਿ ਗਿਆ, ਟੋਬੇ 'ਚ ਨਹੀਂ ਬੈਠਾ ਜੀ।
ਵੀ ਆ ਜੋਤ ਦਾ। ਅੱਛਾ,
ਕੁਦਰਤੀ ਮੰਨ ਲਓ ਰੱਬ ਨਹੀਂ।
ਆ ਚਲੋ ਪ੍ਰਮਾਤਮਾ ਦੀ ਤਾਂ ਕਿਰਪਾ ਹੈਗੀ ਹੈ।
ਮੈਂ ਜੀ ਦੁਖੀ ਨਹੀਂ ਕਰਦਾ ਕਬੂਤਰ ਨੂੰ, ਲੋਕਾਂ ਵਾਂਗੂ ਨਾ ਆਏ ਦੇ ਤਾਂ ਪਾਣੀ ਉਹ ਦੇ ਤਾਂ, ਮੈਂ ਦੁਖੀ ਕਰਦਾ ਹੀ ਨਹੀਂ।
ਹਾਂ
ਮੈਂ ਤਾਂ ਕਬੂਤਰ ਨੂੰ ਦੇਖਦਾ ਵੀ ਇਹਦੀ ਕਿੰਨੀ ਭੁੱਖ ਆ ਘਰੇ, ਕਿੰਨੇ ਬਦਾਮ ਹਾਜ਼ਮ ਕਰ ਲੈਂਦਾ, ਪੰਜ ਪਾਉਂਦੇ ਆ ਵੀ ਇਹ ਕਿੰਨੇ ਟਾਈਮ 'ਚ ਹਾਜ਼ਮ ਕਰਦਾ, ਉਸ ਹਿਸਾਬ ਨਾਲ ਸਾਂਭਦਾ।
ਹਾਂ
ਮੈਂ ਨਹੀਂ ਇਹਨਾਂ ਨੂੰ ਦੁਖੀ ਕਰਦਾ। ਹੁਣ ਮੈਂ ਇੰਨੇ ਜਾਣੇ ਦੇ ਕਬੂਤਰ ਸਾਂਭਦਾ, ਇਹ ਮੈਨੂੰ ਕਹਿ ਦੇਣ ਵੀ ਬਾਜ਼ੀਆਂ ਨਹੀਂ ਜਿੱਤਦੇ।
ਹਾਂ
ਬੰਦੇ ਮੇਰੇ ਨਾਲ ਕਿੰਨੇ ਸਾਲਾਂ ਤੋਂ ਜੁੜੇ ਹੋਏ ਆ, ਆ ਆਪਣੇ ਜੂਪ ਹੁਣੀ ਆ, ਇਹਦਾ ਜਦੋਂ ਮੈਂ ਕਬੂਤਰਬਾਜ਼ੀ ਸ਼ੁਰੂ ਕੀਤੀ ਆ, ਜੂਪ ਤੁਸੀਂ ਆਉਂਦੇ ਸੀ ਪਹਿਲਾਂ, ਸਭ ਤੋਂ ਪਹਿਲਾਂ ਇਹ ਆ, ਤੇ ਅੱਜ ਵੀ ਨਾਲ ਆ ਜੀ।
ਹਾਂ ਹੂੰ ਇਹ ਕਹਿੰਦੇ ਉਹ ਮੈਂ ਇੱਕ ਵਾਰੀ ਟੀਵੀ 'ਚ ਹੀ ਸੁਣਦਾ ਸੀਗਾ ਸਲਮਾਨ ਖਾਨ ਦੇ ਫਾਦਰ ਸਾਹਿਬ ਦਾ, ਉਹ ਕਹਿੰਦੇ ਜਿਹਦੇ ਮੁਲਾਜ਼ਮ ਤੇ ਜਿਹਦੇ ਦੋਸਤ ਪੁਰਾਣੇ ਹੋਣ ਬੰਦੇ ਦੀ ਪਰਖ ਉੱਥੋਂ ਆਉਂਦੀ।
ਹਾਂਜੀ, ਫਰਕ ਬਿਲਕੁਲ ਬਿਲਕੁਲ।
ਇਹ ਤੁਹਾਡੇ ਪੁਰਾਣੇ ਮਿੱਤਰ ਬੈਲੀ ਬੈਠੇ ਆ।
ਇਹ ਸਭ ਤੋਂ ਪਹਿਲਾਂ ਇਹ ਤੇ ਆ ਡੇਹਲੋਂ ਵਾਲੇ ਪ੍ਰੀਤ ਹੋਣੀ, ਇਹਦੇ ਡੈਡੀ ਦੀ ਦੇਣ ਸੱਚ ਬਾਹਲੀ ਵੱਡੀ ਆ, ਮੈਂ ਗੱਲ ਹੀ ਦੱਸਣੀ ਭੁੱਲ ਗਿਆ।
ਹੂੰ ਹਾਂ,
ਜਿਹੜੇ ਜਿਹੜੇ ਉਹ ਦੂਜਾ ਕਹਿ ਲਓ ਵੀ ਬਾਈ ਮਿੱਕੀ ਤੋਂ ਬੱਚਾ ਆਇਆ ਸੀ, ਜਿਹੜਾ ਗਾਹਾਂ ਉਹਦੇ ਨਾਲ ਬੱਚਾ ਕਢਾਇਆ ਸੀ, ਉਹ ਕਬੂਤਰੀ ਬਣਿਆ, ਉਹ ਢਾਈ ਲੱਖ ਨਾਲ ਲਾ ਕੇ ਐਂ ਬਣਦਾ। ਇਹਨਾਂ ਨੇ ਮੈਨੂੰ ਗਿਫਟ ਦਿੱਤਾ ਸੀ ਮੇਰੇ ਸਤਾਰਾਂ 'ਚ ਬਿਮਾਰੀ, ਇਹ ਸਾਰਾ ਕੁਝ ਹੀ ਕਰਦੇ ਜੀ।
ਇਹ ਤਾਂ ਬਹੁਤ ਭਜਾਉਂਦੇ ਸੀ। ਛੱਟ ਭਲਾਈ ਤਾਂ ਸਾਰਾ
ਹਾਂਜੀ, ਇਹ ਨਾਲ ਹੀ ਸਾਰਾ ਕੁਝ ਕਰਦੇ।
ਨਹੀਂ ਪੁਰਾਣੇ ਆ।
ਤੇ ਇਹਨਾਂ ਨੇ ਮੈਨੂੰ ਜਦੋਂ ਮੇਰੇ ਸਤਾਰਾਂ 'ਚ ਕਬੂਤਰ ਮਰ ਗਏ, ਮੈਂ ਮੈਨੂੰ ਮੈਂ ਨਾ ਇੱਕ ਹੋਰ ਸੋਚ ਆ, ਮੈਂ ਟੀਕਾ ਨਹੀਂ ਲਾਉਂਦਾ ਕਬੂਤਰਾਂ ਦੇ।
ਹਾਂ, ਟੀਕਾ ਕਿਵੇਂ?
ਜਿਵੇਂ ਲੋਕੀ ਕਹਿੰਦੇ ਆਰ ਬੀ ਟੂ ਲਾ ਦਿਓ, ਅਲਸੋਟਾ ਪਾ ਦਿਓ, ਵੀ ਕਬੂਤਰ ਜਿਹੜੇ ਕਬੂਤਰ ਉਹੀ ਮਰੂ ਜੀ ਜਿਹਦਾ ਇਮਿਊਨ ਸਿਸਟਮ ਖਤਮ ਆ।
ਹੂੰ
ਜੇ ਆਪਾਂ ਚਾਹੁੰਦੇ ਆ ਵੀ ਜਿਹੜੇ ਕਬੂਤਰਾਂ ਦਾ ਬਈ ਜਿਹੜੇ ਆ ਕਬੂਤਰ ਯਾਰ ਆਪਣਾ ਚੰਗਾ ਕਬੂਤਰ ਆ, ਇਹ ਮਰ ਬਿਮਾਰ ਹੋ ਗਿਆ ਜਾਂ ਘੁੰਮ ਗਿਆ, ਜੇ ਉਹ ਚ ਸਹਿਣ ਸ਼ਕਤੀ ਨਹੀਂ, ਲੜਾਈ ਕਰਨ ਦੀ ਬਿਮਾਰੀਆਂ ਨਾਲ ਸ਼ਕਤੀ ਹੈ ਨਹੀਂ, ਤੇ ਉਹ ਬੱਚੇ ਕਿਹੋ ਜਿਹੇ ਕੱਢੂ, ਮਾੜੇ ਹੀ ਕੱਢੂ, ਉਹਨਾਂ ਨੇ ਕੀ ਬਾਜ਼ੀਆਂ ਜਿੱਤਣੀਆਂ।
ਜਾਣੀ ਉਹਦੇ ਮਾਂ ਪਿਓ ਵੀ ਪੂਰੇ ਕਿੱਲ ਚਾਹੀਦੇ ਆ, ਫਿੱਟ ਚਾਹੀਦੇ ਆ, ਕਿੱਲ ਚਾਹੀਦੇ ਆ, ਤਾਂ ਹੀ ਫਿਰ ਉਹਨਾਂ ਦੀ ਔਲਾਦ ਜਿਹੜੇ ਉਹ ਬੱਚੇ ਫਿਰ ਗਿਆਰਾਂ ਪੰਤਾਲੀ ਦਸ ਪੰਤਾਲੀ ਤੇ ਬੈਠੇ ਆ, ਉਹ ਫਿਰ ਉੱਥੇ ਕਹਾਣੀ ਆ।
ਕਿੱਲ ਚਾਹੀਦਾ ਜੀ। ਬਿਲਕੁਲ, ਹਾਂਜੀ, ਜਮਾ ਜਮਾ, ਹਾਂ ਬਿਲਕੁਲ ਜਮਾ।
ਤੇ ਅੱਜ ਜੋਤਵੀਰ ਦੀ ਜਿਹੜੀ ਉਹ ਦੋਸਤਾਂ ਦੀ ਪੂਰੀ ਟੀਮ ਆ, ਜਿਹੜੀ ਉਹ ਫੋਟੋ
ਹਾਂਜੀ, ਵਿੱਚ ਦੋਸਤ ਹੈਗੇ ਆ, ਵਿੱਚ ਕੁਛ ਚਲੇ ਗਏ।
ਉਹ ਜਿਹੜੇ ਵੱਡਾ ਗਰੁੱਪ ਬਣਿਆ ਹੋਇਆ,
ਹਾਂਜੀ, ਵੱਡਾ ਗਰੁੱਪ ਬਣਿਆ, ਕੁਛ ਇਹਨਾਂ ਚੋਂ ਛੱਡ ਕੇ ਚਲੇ ਗਏ, ਕੁਛ ਐਂ ਹੁੰਦਾ ਵੀ ਛੱਡ ਕੇ ਬਾਹਰ ਨਹੀਂ, ਇੱਥੇ ਹੀ ਆਲੇ ਦੁਆਲੇ, ਜਿਵੇਂ ਦੋ ਤਿੰਨ ਬੰਦੇ ਚਲੇ ਗਏ ਇਹਨਾਂ ਚੋਂ ਵੀ ਅਸੀਂ ਆਪ ਛੱਡਣੀ ਆ, ਚਲੋ ਗੁੱਡ ਐਂਡ ਵੈਲ ਆ, ਵੀ ਚਲੋ ਛੱਡਣ ਦੋ।
ਛੱਡ ਕੇ ਕਿੱਥੇ? ਹਾਂ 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 ਹਾਂ
ਜਦੋਂ ਕਿਉਂਕਿ ਐਂ ਹੁੰਦਾ ਨਾ ਹਰ ਇੱਕ ਨੂੰ ਜਿਹੜਾ ਇੱਥੇ ਦੋ ਚਾਰ ਮਹੀਨੇ ਲਾ ਗਿਆ, ਐਂ ਹੁੰਦਾ ਵੀ ਮੈਂ ਸਿੱਖ ਗਿਆ, ਫਿਰ ਚਲੋ ਆਪਾਂ ਕਹਿੰਦਾ ਜਾਣ ਦਿਓ।
ਅੱਛਾ
ਕਿਉਂਕਿ ਮੈਂ ਨਾ ਇੱਕ ਸੋਚੀ ਆ ਬਾਈ ਜੀ, ਕਿਸੇ ਨੂੰ ਰੋਕਣਾ ਨਹੀਂ ਚਾਹੀਦਾ ਜਿਹੜਾ ਜਾਂਦਾ, ਉਹਨੂੰ ਰੋਕਣਾ ਉਹਨੂੰ ਰੋਕਣਾ ਚਾਹੀਦਾ।
ਅੱਛਾ ਹਾਂ, ਉਹਨੂੰ ਰੋਕ ਨਹੀਂ ਸਕਦਾ ਕੋਈ ਉਹਦਾ। ਹਾਂ,
ਜਿਹਨੂੰ ਆਪਾਂ ਰੋਕਾਂਗੇ ਆਪਣੇ ਐਡਾ ਮੂਰਖ ਨਹੀਂ ਕੋਈ, ਉਹ ਆਪਣਾ ਹੋਰ ਇਦੋਂ ਵੱਧ ਨੁਕਸਾਨ ਕਰੂ। ਜਿਹੜਾ ਚਲੇਗਾ ਉਹਨੂੰ ਮਨਾਉਣ ਮਨਾ ਜਾਓ।
ਇਹ ਵੀ ਗੱਲ ਆ।
ਮੈਂ ਮਨਾਉਂਦਾ ਨਹੀਂ, ਪਹਿਲਾਂ ਮੈਨੂੰ ਬੜਾ ਹੁੰਦਾ ਸੀ।
ਨਹੀਂ ਕਈ ਵਾਰ ਮਨ ਚ ਐ ਗੱਲ ਆਈ ਹੋਵੇ ਯਾਰ ਮੇਰੀ ਗਲਤੀ ਕਰਕੇ ਚਲੇ ਗਿਆ ਯਾਰ ਮਨਾ ਲਿਆ ਮੈਂ।
ਨਹੀਂ ਨਹੀਂ ਬਾਈ, ਗਲਤੀ ਬੰਦੇ ਨੂੰ ਨਾ ਜਦੋਂ ਗਲਤੀ ਹੁੰਦੀ ਆ ਉਹ ਅਹਿਸਾਸ ਹੁੰਦਾ, ਜਦੋਂ ਗਲਤੀ ਨਹੀਂ ਨਾ ਕੀਤੀ ਫੇਰ ਨਹੀਂ ਮਨਾਉਣਾ ਜਾਣਾ ਚਾਹੀਦਾ।
ਹੂੰ
ਜੇ ਗਲਤੀ ਕੀਤੀ ਆ ਫਿਰ ਤੁਰੰਤ ਹੀ ਕਹਿ ਦੋ ਬਾਈ ਮੇਰੇ ਤੋਂ ਗਲਤੀ ਹੋਈ ਆ,
ਉਹ ਫਿਰ ਜਦੋਂ ਹੀ ਗੱਲ।
ਉਹ ਜਦ ਹੀ ਕਰੋ। ਜੇ ਗਲਤੀ ਆਪਾਂ ਨੂੰ ਦੋ ਮਹੀਨੇ ਬਾਅਦ ਅਹਿਸਾਸ ਹੁੰਦਾ, ਸਮਝ ਲਓ ਆਪਾਂ ਮੂਰਖ ਬੰਦੇ ਆ, ਅਹਿਸਾਸ ਜਾਂ ਜਦ ਹੀ ਹੋਊ, ਜੇ ਗਲਤੀ ਨਹੀਂ ਹੈਗੀ ਫਿਰ ਮਨਾਉਣ ਨਹੀਂ ਜਾਣਾ।
ਅੱਛਾ, ਇਹ ਵੀ
ਹੂੰ ਇਹ ਮੈਂ ਇਹ ਇੱਕ ਇੱਕ ਹੀ ਗੱਲ ਸਿੱਖੀ ਆ, ਇੱਕ ਬੰਦੇ ਆਪਣੇ ਭਲਵਾਨ ਜੀ ਤੋਂ ਹੀ ਸਿੱਖੀ ਆ, ਵੀ ਜਿਹੜਾ ਬੰਦਾ ਚਲੇ ਗਿਆ ਵੀ ਉਹਨੂੰ ਜਾਣ ਦੀ ਮਨਾਉਣ ਨਾ ਜਾਈ, ਉਹ ਆਪਣਾ ਨੁਕਸਾਨ ਹੀ ਕਰੂ ਵਾਪਸ ਆ ਕੇ।
ਹੂੰ ਹਾਂ, ਇਹ ਗੱਲ ਪੱਕੀ ਆ। ਹੁਣ ਲੀਡਰ ਆ ਗਏ ਸੀ ਵਿੱਚ ਤੇ ਹੁਣ ਨੁਕਸਾਨ ਕਿੱਡਾ ਵੱਡਾ ਕਰ ਰਹੇ ਆ, ਕਿਉਂਕਿ ਉਹ ਉਹ ਦਿਲਾਂ 'ਚ ਖੋਟ ਰਹਿ ਗਈ।
ਬਿਲ ਹਾਂ ਉਹਨਾਂ ਕਰ ਗਏ ਬਿਲਕੁਲ ਪੂਰਾ ਵੱਡਾ ਹੀ ਕਰ ਰਿਹਾ ਜੀ। ਰਹਿੰਦੀ ਆ ਜੀ, ਰਹਿੰਦੀ ਆ, ਤੇੜ ਨਹੀਂ ਕਦੇ ਭਰਦੀ ਹੁੰਦੀ। ਹੁਣ ਆਪਾਂ ਮੰਨ ਲਓ ਮਿਸਤਰੀ ਆ ਕੋਈ, ਆਪਾਂ ਕਹਿੰਦੇ ਆਪ ਕਰਦੇ ਯਾਰ ਬਸ ਉਹ ਥੋੜੇ ਦਿਨਾਂ ਬਾਅਦ ਫੇਰ ਤੇੜ ਛੱਡ ਜਾਂਦੀ ਆ, ਫਿਰ ਉਹ ਜੀ ਯਾਰੀ ਤੋਂ ਕੀ ਲੈਣਾ, ਇਦੋਂ ਬਚੋ।
ਬਚ ਇੱਕ ਪਾਸੇ ਹੀ ਰਹਿਣ ਦੋ।
ਹੁਣ ਮੈਂ ਬਾਈ ਜੀ ਇੱਕ ਗੱਲ ਹੋਰ ਵੀ ਸੋਚਦਾ ਹੁੰਦਾ
ਹਾਂ
ਬਈ, ਜੇ ਆਪਣਾ ਦੋਸਤ ਕੋਈ ਵਾਪਸ ਆਉਂਦਾ, ਚਲੇ ਗਿਆ ਮੰਨੋ, ਜੇ ਉਹਨੂੰ ਆਪਾਂ ਵਾਪਸ ਲੈਂਦੇ ਉਹ ਫੇਰ ਚਲੇ ਗਿਆ। ਜੇ ਆਪਾਂ ਉਹਨੂੰ ਬਾਈ ਉਹ ਉਹੀ ਮੈਂ ਇਹ ਸੋਚਦਾ ਵੀ ਜੇ ਦਸ ਸਾਲ ਬਾਅਦ ਹੁਣ ਤੋਂ ਗਿਆ ਹੁੰਦਾ, ਅੱਜ ਤੋਂ ਦਸ ਸਾਲ ਨੂੰ ਗਿਆ ਹੁੰਦਾ ਨਾ, ਤਾਂ ਮੈਂ ਕਾਸੇ ਜੋਗਾ ਰਹਿਣਾ ਸੀ।
ਹੂੰ।
ਹੁਣ ਮੈਨੂੰ ਪਤਾ ਵੀ ਮੈਂ ਇਕੱਲੇ ਨਹੀਂ ਕਰਨਾ। ਤੁਹਾਨੂੰ ਪਤਾ ਵੀ ਕਹਿੰਦੇ ਹੁੰਦੇ ਆ, ਤੁਹਾਨੂੰ ਅੱਗੇ ਵੀ ਕਿਹਾ ਵੀ ਆਪਦੇ ਮਰੇ ਬਿਨਾਂ ਸਵਰਗ ਨਹੀਂ ਮਿਲਦਾ, ਮੈਂ ਆਪ ਹੀ ਮੱਚਣਾ। ਕਹਿੰਦੇ ਮੁਰਦਾ ਮੁਰਦਾ ਮੱਚਦਾ ਹੁੰਦਾ, ਕੰਨ ਹੀ ਨਹੀਂ ਮੱਚਦੇ। ਮੱਚੋ ਆਪ ਜੇ ਸਿਰੇ ਲਾਉਣੀ ਆ ਗੱਲ।
ਸਿਰੇ ਲਾਉਣੀ। ਇਹ ਵੀ ਗੱਲ ਬਾਈ ਜੀ, ਜਿਹੜੇ ਕਬੂਤਰਬਾਜ਼ ਆ ਵੀ ਉਹ ਸਿਖਰਲੀ ਮੰਜ਼ਿਲ ਤੇ ਹੀ ਆ।
ਜਮਾ ਜਮਾ ਬਾਈ।
ਅੱਛਾ।